ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। Canada ਰਿਫਿਊਜ਼ਲ ਬਹੁਤ ਤੇਜ਼ੀ ਦੇ ਨਾਲ ਆਉਂਦੇ ਨੇ। ਜਦੋਂ ਦੀ ਸਰਕਾਰ ਬਦਲੀ ਹੈ, ਇਹ ਪਰੰਪਰਾ ਜਾਰੀ ਹੈ। ਮਾਰਕ ਕਾਰਨੀ ਦੀ ਸਰਕਾਰ ਨੇ ਕਈ ਨਵੀਆਂ ਡਾਇਰੈਕਸ਼ਨਸ ਦਿੱਤੀਆਂ ਨੇ ਇਮੀਗ੍ਰੇਸ਼ਨ ਮਿਨਿਸਟਰੀ ਨੂੰ ਔਰ ਕੈਨੇਡੀਅਨ ਇਮੀਗ੍ਰੇਸ਼ਨ ਨੂੰ। ਹੁਣ ਕਿਹੜੇ Profiles ਨੂੰ ਵੀਜ਼ੇ ਆ ਰਹੇ ਨੇ? ਸਕਸੈਸ ਰੇਟ ਤੇਤੀ ਪਰਸੈਂਟ ਦੀ ਗੱਲ ਹੋ ਰਹੀ ਹੈ, ਪਰ ਉਹ ਤੇਤੀ ਪਰਸੈਂਟ ਕਿਹੜੀ ਪ੍ਰੋਫਾਈਲ ਨੂੰ ਵੀਜ਼ਾ ਮਿਲਦਾ ਹੈ, ਇਹਦੇ ਉੱਪਰ ਅੱਜ ਗੱਲ ਸਮਝਾਂਗੇ ਅਮਨਦੀਪ ਜੀ ਤੋਂ। ਅਮਨਦੀਪ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ sir, thank you so much for once again inviting me.
Thank you so much. Amandeep ji, ਉਹ ਕਿਹੜੇ ਨੇ ਤੇਤੀ ਪਰਸੈਂਟ ਚ ਸ਼ਾਮਲ? ਕਿਉਂਕਿ ਵੀਜ਼ਾ ਇਹ ਮੰਨਿਆ ਜਾ ਰਿਹਾ ਕਿ ਤੇਤੀ ਪਰਸੈਂਟ ਵੀਜ਼ਾ ਗ੍ਰਾਂਟ ਹੋ ਰਿਹਾ ਕੈਨੇਡੀਅਨ High Commission ਤੋਂ। ਸੋ ਉਹ ਤੇਤੀ ਪਰਸੈਂਟ ਚ ਕਿਹੜਾ ਕਿਹੜਾ ਸ਼ਾਮਲ ਹੈ, ਕਿਸ ਤਰ੍ਹਾਂ ਦਾ ਪ੍ਰੋਫਾਈਲ ਹੈ, ਕਿਸ ਤਰ੍ਹਾਂ ਦੇ ਕੋਰਸਸ ਨੇ ਜਿਨ੍ਹਾਂ ਨੂੰ ਅਸੀਂ ਮੰਨੀਏ ਵੀ ਇਹ ਸੌ ਦੇ ਵਿੱਚੋਂ ਅਗਰ ਸੌ ਫਾਈਲਾਂ ਲੱਗੀਆਂ ਨੇ, ਇਹ ਤੇਤੀ ਨੂੰ ਵੀਜ਼ਾ ਮਿਲ ਸਕਦਾ ਹੈ ਜਾਂ ਮਿਲ ਰਿਹਾ ਹੈ?
ਸਰ, ਪਹਿਲਾਂ ਤਾਂ ਤੁਸੀਂ ਤੇਤੀ ਪਰਸੈਂਟ ਕਿਹਾ ਤੇ ਮੇਰੇ ਦਿਮਾਗ 'ਚ ਨਾ ਉਹ ਗੱਲ ਆ ਗਈ ਕਿ ਪੰਜਾਬ 'ਚ ਵੀ ਤੇਤੀ ਪਰਸੈਂਟ ਚਾਹੀਦੇ ਆ ਨੰਬਰ ਪਾਸ ਹੋਣ ਲਈ। ਸੋ ਮੈਂ ਇਹ ਤਾਂ ਕਹਿ ਸਕਦਾ ਕਿ Canada ਪਾਸ ਹੋ ਰਿਹਾ ਹੈ ਵੀਜ਼ਾ ਦੇਣ ਦੇ ਵਿੱਚ, ਐਂਡ ਇਹ ਫਿਗਰ ਹੌਲੀ ਹੌਲੀ ਵਧੇਗੀ। ਪਹਿਲਾਂ ਕਾਫੀ ਡਾਊਨ ਚਲੀ ਗਈ ਸੀ, ਬਟ ਇਹ ਹੌਲੀ ਹੌਲੀ ਫਿਗਰ ਜ਼ਰੂਰ ਵਧ ਰਹੀ ਹੈ, ਐਂਡ we are seeing ਕਿ ਚਾਲੀ ਤੋਂ ਪੰਜਾਹ ਪਰਸੈਂਟ ਤੇ ਆ ਕੇ and hopefully by the end of this year ਇਹ ਸੱਤਰ ਪਚੱਤਰ ਪਰਸੈਂਟ ਤੱਕ ਚਲਾ ਜਾਏਗਾ। ਹੁਣ ਸਰ, ਜਿੱਥੇ ਤੱਕ ਗੱਲ ਆਉਂਦੀ ਹੈ Canada ਕਿਹੜੀ Profiles ਨੂੰ ਵੀਜ਼ਾ ਦੇ ਰਿਹਾ ਹੈ, ਹੁਣ ਮੋਸਟਲੀ ਅਸੀਂ ਪਹਿਲਾਂ ਕੀ ਕਰਦੇ ਸੀਗੇ, ਅਸੀਂ ਜਿਹੜਾ ਪ੍ਰੋਗਰਾਮ ਅਵੇਲੇਬਲ ਹੈ ਉਹ 'ਚ ਅਪਲਾਈ ਕਰ ਲੈਂਦੇ ਸੀ। ਪਰ ਹੁਣ ਅਸੀਂ ਕੀ ਕਰਨਾ ਹੈ, ਜਦੋਂ Canada 'ਚ ਅਪਲਾਈ ਕਰਨਾ ਹੈ, ਅਸੀਂ C I P code ਦੇ ਤਹਿਤ ਪ੍ਰੋਗਰਾਮਸ ਦੇਖਣੇ ਆ, ਕਲਾਸੀਫਿਕੇਸ਼ਨ ਆਫ ਇੰਸਟਰਕਸ਼ਨਲ ਪ੍ਰੋਗਰਾਮ। ਇਹ C I P list ਆ ਜਿਹੜੀ ਪੰਜ ਸਪੈਸ਼ਲਾਈਜੇਸ਼ਨਸ ਨੇ, ਸਟੈਮ ਪ੍ਰੋਗਰਾਮਸ ਨੇ, agriculture and agri food business ਹੈ ਉਹਦੇ ਵਿੱਚ ਨੇ, ਉਸ ਤੋਂ ਬਾਅਦ ਹੈਲਥ ਕੇਅਰ ਦੇ ਪ੍ਰੋਗਰਾਮਸ ਨੇ, ਟ੍ਰੇਡ ਦੇ ਪ੍ਰੋਗਰਾਮ ਨੇ। ਪੰਜ ਸਪੈਸ਼ਲਾਈਜੇਸ਼ਨਸ ਜਿਹੜੀਆਂ Canada ਨੇ ਚੂਜ਼ ਕੀਤੀਆਂ ਨੇ, ਉਹਦੇ ਤਹਿਤ ਸਾਰੇ Colleges ਨੂੰ ਇੱਕ ਲਿਸਟਿੰਗ ਦਿੱਤੀ ਗਈ ਹੈ ਕਿ ਇਹਨਾਂ ਪ੍ਰੋਗਰਾਮਸ ਤੁਸੀਂ ਅਪਲਾਈ ਕਰ ਸਕਦੇ ਹੋ। ਜਿਹੜਾ ਜਿਹੜਾ ਪ੍ਰੋਗਰਾਮ ਉਸ ਕੋਡ ਦੇ ਤਹਿਤ ਫਾਲ ਕਰਦਾ ਹੈ, ਪਹਿਲਾਂ ਬੱਚੇ ਨੇ ਉਹ ਚੂਜ਼ ਕਰਨਾ ਹੈ। ਉਸ ਤੋਂ ਬਾਅਦ ਬੈਚਲਰਸ ਤੇ ਮਾਸਟਰਸ ਵੱਲ ਜ਼ਿਆਦਾ ਝੁਕਾਅ ਹੋਵੇ ਬੱਚੇ ਦਾ, I will always suggest ਬੱਚਾ ਉਧਰ ਧਿਆਨ ਦੇਵੇ। ਬੈਚਲਰਸ ਐਂਡ ਮਾਸਟਰਸ, ਜੇ ਤੁਸੀਂ ਬੈਚਲਰਸ ਕੀਤੀ ਹੋਈ ਹੈ, ਸਾਡੇ ਕੋਲ ਇੱਦਾਂ ਦੇ ਬਹੁਤ ਸਾਰੇ University ਆਪਸ਼ਨਸ ਨੇ ਜਿੱਥੇ ਤੁਸੀਂ ਆਫਟਰ ਸਕਾਲਰਸ਼ਿਪ ਘੱਟ ਫੀਸ ਉੱਤੇ ਅਪਲਾਈ ਕਰ ਸਕਦੇ ਹੋ। So opt for that. I E L T S ਦਾ ਇੱਕ ਮਾਈਂਡਸੈਟ ਲੈ ਕੇ ਆਉਣ ਬੱਚੇ ਕਿ ਪਹਿਲਾਂ ਕੀ ਹੁੰਦਾ ਸੀ, ਸਾਢੇ ਛੇ ਛੇ, ਸਾਢੇ ਛੇ ਛੇ, ਰਾਈਟ? ਠੀਕ ਹੈ, ਐਲੀਜੀਬਿਲਟੀ ਇਹਦੇ ਤੇ ਹੀ ਹੈ, ਬਟ ਕੋਸ਼ਿਸ਼ ਕਰੋ ਸੱਤ ਬੈਂਡਸ ਲੈ ਕੇ ਆਓ।
ਆਈਲੈਟਸ ਦੇ ਨਾਲ ਅਪਲਾਈ ਕਰੋ, ਸੱਤ ਬੈਂਡਸ ਲੈ ਕੇ ਆਓ, ਪੀਟੀਈ ਦਾ ਸਕੋਰ ਜਿਹੜਾ ਆ ਸੱਠ ਪੈਂਹਠ ਦੇ ਵਿੱਚ ਲੈ ਕੇ ਆਓ, ਪ੍ਰੋਫਾਈਲ ਨੂੰ ਹੋਰ ਸਟਰੋਂਗ ਕਰੋ। ਜੇ ਆਪਣੇ ਅਕੈਡਮਿਕਸ ਦੀ ਜਰਨੀ ਕਵਰ ਕਰ ਚੁੱਕੇ ਹੋ, ਤੁਹਾਨੂੰ ਲੱਗਦਾ ਕਿ ਮੇਰੀ ਪਰਸੈਂਟੇਜ ਥੋੜੀ ਜਿਹੀ ਘੱਟ ਹੈ, ਸੋ ਆਈਲੈਟਸ ਉੱਤੇ ਐਫਰਟ ਕਰੋ। ਟੈਕਨੀਕਲ ਸਕਿੱਲਸ ਡਿਵੈਲਪ ਕਰਨ ਦੀ ਲੋੜ ਹੈ। ਜਦੋਂ ਅਸੀਂ ਬੱਚੇ ਦੀ ਐਸਓਪੀ ਦੇਖੀ ਦੀ ਹੈ ਨਾ, ਜਿੱਦਾਂ ਕਿ ਮੈਂ ਤੁਹਾਡੇ ਪਹਿਲੇ ਵੀ ਸੈਸ਼ਨਸ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਐਸਓਪੀ ਬਹੁਤ ਇੰਪੋਰਟੈਂਟ ਹੈ, ਮੈਂ ਹਰ ਆਪਣੇ ਇੱਕ ਇੰਟਰੈਕਸ਼ਨ 'ਚ ਸ਼ੇਅਰ ਕਰਦਾ। ਹੁਣ ਜਦੋਂ ਐਸਓਪੀ ਬਣਦੀ ਹੈ ਨਾ, ਐਸਓਪੀ ਦੇ ਵਿੱਚ ਬੱਚੇ ਦੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਬੱਚੇ ਨੇ ਕੀ ਕੀਤਾ ਹੋਇਆ ਹੈ, ਬੱਚੇ ਨੇ ਕੋਈ ਵੋਲੰਟੀਅਰ Work ਕੀਤਾ ਹੋਇਆ ਹੈ, ਉਹ ਕੁਝ ਨਹੀਂ ਮੈਂਸ਼ਨ ਹੁੰਦਾ। ਮੈਂ Canada ਕਿਉਂ ਜਾਣਾ ਹੈ, ਮੇਰੀ ਬੈਕਗ੍ਰਾਉਂਡ ਕੀ ਹੈ, ਮੇਰੇ ਪਾਪਾ ਕੀ ਕਰਦੇ ਨੇ, ਮੇਰੇ ਕੋਲ ਕਿੰਨਾ ਪੈਸਾ ਹੈ, ਮੈਂ Canada 'ਚ ਜਾ ਕੇ ਕੀ ਕਰਨਾ ਹੈ ਜਾਂ ਮੈਂ Canada ਤੋਂ ਵਾਪਸ ਆ ਕੇ ਕੀ ਕਰਨਾ, ਇਹਨਾਂ ਗੱਲਾਂ ਦੇ ਵਿੱਚ ਸਾਰੀਆਂ ਐਸਓਪੀ ਖਤਮ ਹੋ ਜਾਂਦੀਆਂ। ਮੈਂ ਸ਼ਾਇਦ ਆਪਣੇ ਐਕਸਪੀਰੀਅੰਸ ਦੇ ਵਿੱਚ ਬੜੀ ਰੀਅਲਿਸਟਿਕਲੀ ਜੇ ਤੁਹਾਨੂੰ ਦੱਸਾਂ, ਮੈਂ ਘੱਟੋ ਘੱਟ ਤੀਹ ਹਜ਼ਾਰ ਐਸਓਪੀ ਦੇਖੀ ਹੋਣੀ ਆ, ਤੇ ਜੇ ਮੈਂ ਉਹਦੀ ਰੈਪੀਟੀਸ਼ਨ 'ਚ ਐਡ ਕਰ ਦਵਾਂ ਤਾਂ ਤੀਹ ਦੀ ਸੱਠ ਹੋ ਗਈ ਹੋਣੀ, ਕਿਉਂਕਿ ਇੱਕ ਐਸਓਪੀ ਅਸੀਂ ਚਾਰ ਚਾਰ ਵਾਰੀ ਚੈੱਕ ਵੀ ਕਰੀਦੀ ਹੈ। ਮੈਂ ਉਹ ਤੀਹ ਹਜ਼ਾਰ ਐਸਓਪੀ ਦੇ ਵਿੱਚੋਂ ਸ਼ਾਇਦ ਗਿਣਤੀ ਦੀਆਂ ਇੱਕ ਕੇ ਦੋ ਪਰਸੈਂਟ ਐਸਓਪੀ ਇੱਦਾਂ ਦੀਆਂ ਦੇਖੀਆਂ ਹੋਣੀਆਂ ਜਿਹਦੇ 'ਚ ਬੱਚਾ ਆਪਣੀਆਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਮੈਂਸ਼ਨ ਕਰਦਾ ਕਿ ਮੈਂ For ਐਗਜ਼ਾਮਪਲ, ਮੈਂ ਹੁਣ Canada 'ਚ ਰੀਸੈਂਟਲੀ ਕ੍ਰਿਕਟ ਪਪੂਲਰ ਹੋਇਆ, ਸੋ ਬੱਚਾ ਆਪਣੀ ਐਸਓਪੀ 'ਚ ਲਿਖੇ ਕਿ ਮੈਂ ਪੰਜਾਬ ਦੇ ਵਿੱਚ ਸਟੇਟ ਲੈਵਲ ਕ੍ਰਿਕਟ ਖੇਡਿਆ ਹੋਇਆ ਤੇ ਮੇਰੀ ਐਸਪੀਰੇਸ਼ਨ ਇਹ ਵੀ ਹੈ ਕਿ Canada 'ਚ ਮੈਂ ਕ੍ਰਿਕਟ ਨੂੰ ਇਸ University ਜਾ ਕੇ ਅਪਲਿਫਟ ਕਰਾਂ, ਕਿਉਂਕਿ ਮੈਨੂੰ ਪਤਾ ਲੱਗਾ ਕਿ ਇਸ University 'ਚ ਕ੍ਰਿਕਟ ਕ੍ਰਿਕਟ ਅਕੈਡਮੀ, ਮੈਂ ਬਾਸਕਟਬਾਲ ਖੇਡਿਆ, ਮੈਂ ਵੋਲੰਟੀਅਰ Work ਕਰਦਾ। ਜਿੱਦਾਂ ਆਪਣੇ ਪੰਜਾਬ 'ਚ ਛਬੀਲ ਬਹੁਤ ਲੱਗਦੀ ਹੈ, ਅੱਜ ਕੱਲ੍ਹ ਛਬੀਲ ਦਾ ਸੀਜ਼ਨ ਚੱਲ ਰਿਹਾ, ਇਹ ਵੋਲੰਟੀਅਰ Work ਹੈ, ਪਰ ਸਾਡੇ ਬੱਚੇ ਨੂੰ ਸ਼ਾਇਦ ਇਹ ਪਤਾ ਹੀ ਨਹੀਂ ਹੈਗਾ ਕਿ ਵੋਲੰਟੀਅਰ Work ਉਹ ਆਪਣੀ ਐਸਓਪੀ 'ਚ ਵੀ ਲਿਖ ਸਕਦਾ ਹੈ। ਸੋ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ, ਆਪਣੀ ਪ੍ਰੋਫਾਈਲ ਨੂੰ ਸਟਰੋਂਗ ਕਰਨਾ, ਇਹ ਨਹੀਂ ਸੋਚਣਾ ਕਿ ਮੇਰੀ ਅਕੈਡਮਿਕ ਜੇ ਘੱਟ ਨੇ ਜਾਂ ਮੇਰੇ ਆਈਲੈਟਸ ਮੈਂ ਸੱਤ ਬੈਂਡ ਕਹਿਤਾ ਬਟ ਸਾਢੇ ਛੇ ਆਏ ਨੇ ਤਾਂ ਮੈਨੂੰ ਵੀਜ਼ਾ ਨਹੀਂ ਆ ਸਕਦਾ। ਸੀਆਈਪੀ ਕੋਡ ਪਿਕ ਕਰੋ, ਉਸ ਹਿਸਾਬ ਨਾਲ ਪ੍ਰੋਗਰਾਮ 'ਚ ਅਪਲਾਈ ਕਰੋ, ਜਿਹੜੀਆਂ ਨੌਕਰੀਆਂ ਅਵੇਲੇਬਲ ਨੇ ਉੱਥੇ, ਜਿਹਦੇ ਵਿੱਚ ਸ਼ਾਰਟੇਜ ਆਫ ਲੇਬਰ ਹੈ, ਉਹਨਾਂ 'ਚ ਅਪਲਾਈ ਕਰੋ, ਬਟ ਆਪਣੀ ਓਵਰਆਲ ਪ੍ਰੈਜ਼ੈਂਟੇਬਿਲਟੀ ਦਿਖਾਓ ਕਿ ਮੈਂ ਤੁਹਾਡੀ ਕੰਟਰੀ 'ਚ ਆ ਕੇ ਐਜੂਕੇਸ਼ਨ ਨਾਲ ਕੀ ਡਿਫਰੈਂਸ ਲਿਆ ਸਕਦਾ। For ਐਗਜ਼ਾਮਪਲ ਸਰ, ਜੇ ਮੈਂ ਇੱਕ ਐਗਰੀ ਬਿਜ਼ਨਸ ਦਾ ਪ੍ਰੋਗਰਾਮ ਪੜ੍ਹਦਾ ਜਾਂ ਮੰਨ ਲਓ ਮੈਂ ਐਗਰੀਕਲਚਰ ਪੜ੍ਹਦਾ, ਉਹਦੇ ਵਿੱਚ ਮੈਂ ਚਾਹੁੰਦਾ ਹਾਂ ਮੈਂ ਆਪਣੀ ਐਸਓਪੀ 'ਤੇ ਮੈਂਸ਼ਨ ਕਰਾਂ ਕਿ ਮੈਂ ਰਿਸਰਚ ਕਰਨਾ ਚਾਹੁੰਦਾ ਕਿ Canada ਦੀ ਧਰਤੀ ਤੇ ਵੱਖ-ਵੱਖ ਤਰੀਕੇ ਦੇ ਜਿਹੜੇ ਪ੍ਰੋਡਕਟਸ ਨੇ ਮੈਂ ਕਿੱਦਾਂ ਡਿਵੈਲਪ ਕਰ ਸਕਦਾ ਹਾਂ। ਮੈਂ ਇਵੈਲੂਏਟ ਕੀਤਾ ਕਿ Canada 'ਚ ਜਦੋਂ ਖਾਣਾ ਫੂਡ ਆ ਉਹ ਉਪਜਾਊ ਹੋਣ ਤੋਂ ਬਾਅਦ ਜਦੋਂ ਇੱਕ ਵਾਲਮਾਰਟ 'ਚ ਪਹੁੰਚਦਾ, ਰਿਟੇਲ ਸਟੋਰ 'ਚ ਪਹੁੰਚਦਾ, ਮੈਂ ਦੇਖਿਆ ਕਿ ਉਹਦੀ ਕੋਸਟ ਵੱਧ ਜਾਂਦੀ, ਇਸ ਕਰਕੇ ਮੈਂ ਐਗਰੀ ਫੂਡ ਬਿਜ਼ਨਸ 'ਚ ਆਉਣਾ ਚਾਹੁੰਦਾ ਹਾਂ। ਸੋ ਜਦੋਂ ਬੱਚਾ ਇੱਦਾਂ ਗੱਲ ਕਰਦਾ ਨਾ ਤੇ ਉਹ ਵੀ ਦੇਖ, ਹੁਣ ਬੱਚਿਆਂ ਨੂੰ ਲੱਗਦਾ ਕਿ ਐਸਓਪੀ ਪੜ੍ਹਦੇ ਨਹੀਂ, ਬਿਲਕੁਲ ਪੜ੍ਹਦੇ ਆ, ਪੜ੍ਹਿਆ ਜਾਂਦਾ, ਦੇਖਿਆ ਜਾਂਦਾ, ਉਸ ਤੋਂ ਬਾਅਦ ਹੀ ਡਿਸਾਈਡ ਕੀਤਾ ਜਾਂਦਾ। ਸੋ ਆਪਣੀ ਪਰਸਨੈਲਿਟੀ ਨੂੰ ਲਿਆ ਕੇ ਅੱਗੇ ਆਉਣ ਦੀ ਬਹੁਤ ਲੋੜ ਹੈ। ਕਿਰਪਾ ਕਰਕੇ ਐਸਓਪੀ ਨੂੰ ਇੱਕ ਕੁਐਸਚਨ ਪੇਪਰ ਨਾ ਸਮਝੋ, ਐਸਓਪੀ ਤੁਹਾਡੀ ਰੈਪਰੈਜ਼ੈਂਟੇਸ਼ਨ ਹੈ। ਸੋ ਜੇ ਮੈਂ ਇਹਨੂੰ ਕਰਕਸ 'ਚ ਕਰਕੇ ਸਰ ਦੱਸਾਂ, ਆਪਣੀ ਆਈਲੈਟਸ ਵੱਲ ਧਿਆਨ ਦਿਓ, ਪੀਟੀਈ ਨੂੰ ਸਕੋਰ ਨੂੰ ਥੋੜਾ High ਰੱਖੋ, ਜੇ ਅਕੈਡਮਿਕਸ ਪਰਸੈਂਟੇਜ ਘੱਟ ਆਈ ਹੈ, ਕੋਈ ਗੱਲ ਨਹੀਂ, ਉਸੇ ਅਕੈਡਮਿਕਸ ਦੇ ਵਿੱਚ ਆਪਣੇ ਜਿਹੜੇ ਕੋਰਸਿਸ ਨੇ, ਜਿਹੜੇ ਤੁਹਾਡੇ ਫੇਵਰੇਟ ਸੀਗੇ, ਜਿਹੜੇ ਕੋਰਸਿਸ ਤੁਸੀਂ ਚੰਗੇ ਨੰਬਰ ਲਏ। ਕਈ ਵਾਰੀ ਕੀ ਹੁੰਦਾ, ਬੱਚੇ ਦੇ ਫਿਜ਼ਿਕਸ ਚੋਂ ਘੱਟ ਨੰਬਰ ਆ ਗਏ, ਬਟ ਉਹਦੇ ਮੈਥ ਚੋਂ High ਜ਼ਿਆਦਾ ਨੰਬਰ ਹੁੰਦੇ ਨੇ, ਉਹ ਮੈਥਸ ਬਹੁਤ ਅੱਛਾ ਹੁੰਦਾ ਹੈ। ਐਸਓਪੀ ਜੋ ਰਿਫਲੈਕਟ ਕਰੋ ਐਂਡ ਪ੍ਰੋਗਰਾਮ ਵੀ ਅਜਿਹਾ ਚੂਜ਼ ਕਰੋ। ਐਂਡ ਆਫਟਰ that ਆਪਣੀ ਪਰਸਨੈਲਿਟੀ, ਆਪਣੀ ਸਕਿੱਲਸ ਦੱਸੋ, ਜਿਵੇਂ ਕਿ ਮੈਂ ਤੁਹਾਨੂੰ ਕੁਝ ਐਗਜ਼ਾਮਪਲਸ ਦੱਸੀਆਂ। Why would that country not give you visa? ਕਿਉਂਕਿ ਇਹ ਸਕਿੱਲਸ ਦੱਸਣ ਦੇ ਨਾਲ ਨਾਲ ਤੁਸੀਂ ਉਹਨਾਂ ਨੂੰ ਪਤਾ ਕੀ ਕਹਿ ਰਹੇ ਕਿ ਜੇ ਮੈਂ ਤੁਹਾਡੀ ਕੰਟਰੀ 'ਚ ਆਇਆ, ਮੈਂ ਤੁਹਾਡੀ ਕੰਟਰੀ 'ਚ ਵੋਲੰਟੀਅਰ Work ਕਰੂੰਗਾ, ਤੁਹਾਡੀ ਕੰਟਰੀ 'ਚ ਆ ਕੇ ਮੈਂ ਡਿਫਰੈਂਸ਼ੀਏਸ਼ਨ ਲਿਆ ਸਕਦਾ ਹਾਂ। ਇੱਕ ਇੰਡੀਵਿਜੂਅਲ ਨੂੰ ਇਹ ਸਮਝਣ ਦੀ ਲੋੜ ਆ ਕਿ ਉਹ ਡਿਫਰੈਂਸ਼ੀਏਸ਼ਨ ਲਿਆ ਸਕਦਾ। ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ, ਉਹਦੇ ਵਿੱਚ ਮੈਂ ਦੇਖਿਆ ਕਿ ਇੱਕ ਗੋਰੇ ਨੇ ਨਾ ਵੀਡੀਓ ਬਣਾਈ ਕਿ ਨਗਰ ਕੀਰਤਨ ਚੱਲ ਰਿਹਾ ਸੀਗਾ ਤੇ ਨਗਰ ਕੀਰਤਨ ਦੇ ਦੌਰਾਨ ਲੰਗਰ ਸੇਵਾ ਚੱਲ ਰਹੀ ਸੀਗੀ ਤੇ ਉੱਥੇ ਨਾ ਜਿਹੜੇ ਉਹ ਡਿਸਪੋਜ਼ੇਬਲ ਕੱਪਸ ਜਾਂ ਪਲੇਟਸ ਹੁੰਦੇ, ਉਹ ਬਿਖਰੇ ਹੋਏ ਸੀ। ਐਂਡ ਉਹਨੇ ਦਿਖਾਇਆ ਕਿ ਜਦੋਂ ਉਹ ਨਗਰ ਕੀਰਤਨ ਚੱਲ ਕੇ ਜਾ ਰਿਹਾ ਸੀ ਨਾ, ਨਾਲ ਦੀ ਨਾਲ ਹੀ ਸਾਰਾ ਦਾ ਸਾਰਾ ਜੋ ਕਚਰਾ ਸੀਗਾ ਡਿਸਪੋਜ਼ੇਬਲਸ, ਉਹ ਸਾਫ਼ ਹੋ ਰਿਹਾ ਸੀ, ਕਿਉਂਕਿ ਉਹਨਾਂ ਨੇ ਲਾਸਟ ਦੇ ਵਿੱਚ ਇੱਕ ਟਰੱਕ ਰੱਖਿਆ ਹੋਇਆ ਸੀਗਾ, ਉੱਥੇ ਇੱਕ ਮਸ਼ੀਨ ਸੀਗੀ, ਉਹ ਮਸ਼ੀਨ ਨਾਲ ਨਾਲ ਸਾਰਾ ਕਚਰਾ ਚੁੱਕ ਕੇ ਉਸ ਟਰੱਕ 'ਚ ਪਾ ਰਹੀ ਸੀ। ਹੁਣ ਉਹ ਇਸ ਗੱਲ ਤੋਂ ਬੜਾ ਇੰਪ੍ਰੈਸ ਹੋ ਗਿਆ ਕਿ what a beautiful management by these people. ਹੁਣ ਪੰਜਾਬੀਆਂ ਨੂੰ ਇਹ ਕਹਾਂ ਇਹ ਕਹੀਏ ਕਿ ਤੁਹਾਡੇ 'ਚ ਮੈਨੇਜਮੈਂਟ ਸਕਿੱਲਸ ਨੇ, ਉਹ ਮੰਨਣਗੇ ਹੀ ਨਹੀਂ, ਪਰ ਇਹ ਮੈਨੇਜਮੈਂਟ ਹੀ ਆ, ਇਹ ਮੈਨੇਜਰੀਅਲ ਸਕਿੱਲਸ ਨੇ। ਐਂਡ ਉਸ ਤੋਂ ਬਾਅਦ ਇਸੇ ਚੀਜ਼ ਨੂੰ ਸੋਚੋ, ਜੇ ਮੈਂ ਇੰਡੀਆ 'ਚ ਕਰਦਾ ਹੋਵਾਂ ਤੇ ਮੈਂ ਉੱਥੇ ਜਾ ਕੇ ਕਹਾਂ ਕਿ ਮੈਂ ਰੀਸਾਈਕਲਿੰਗ 'ਚ ਕੰਮ ਕਰਨਾ ਚਾਹੁੰਦਾ ਹਾਂ, ਠੀਕ ਹੈ, ਮੇਰੀ ਮੈਂ ਉਸ ਕੰਟਰੀ 'ਚ ਦੇਖਿਆ ਕਿ ਕੋਈ ਗਾਰਬੇਜ ਮੈਨੇਜਮੈਂਟ ਨੂੰ ਲੈ ਕੇ ਇਸ਼ੂ ਹੈ, ਮੈਂ ਉਹਨੂੰ ਹੈਂਡਲ ਕਰਨਾ ਚਾਹੁੰਦਾ ਹਾਂ। ਇਹ ਮੇਰੀ ਨੌਲੇਜ ਆ ਐਂਡ ਇਹ ਮੇਰੀ ਐਸਓਪੀ ਆ। ਵੀਜ਼ਾ ਆਏਗਾ, ਬਿਲਕੁਲ ਆਏਗਾ।
ਬਿਲਕੁਲ ਠੀਕ ਹੈ। ਸੋ ਜਿਹੜੀਆਂ ਚੰਗੀਆਂ ਹੈਬਿਟਸ ਨੇ, ਸੋਸ਼ਲ ਚੰਗੀ ਸੋਸ਼ਲ ਹੈਬਿਟਸ ਨੇ ਜਾਂ ਕੋਈ ਪਰਸਨਲ ਕੈਪੇਬਿਲਿਟੀਜ਼ ਨੇ ਸਾਡੇ ਸਟੂਡੈਂਟਸ ਦੀਆਂ, ਸੋ ਜ਼ਰੂਰ ਉਹਨਾਂ ਨੂੰ ਹਾਈਲਾਈਟਸ ਕਰਨਾ ਹਾਈਲਾਈਟ ਕਰਨਾ ਚਾਹੀਦਾ ਆਪਣੇ ਐਸਓਪੀ ਦੇ ਵਿੱਚ, ਕਿਉਂਕਿ ਉਹ ਸੋਸ਼ਲੀ ਵੀ ਤੁਸੀਂ ਉੱਥੇ ਜਾ ਕੇ ਕੰਟਰੀਬਿਊਟ ਕਰ ਸਕਦੇ ਹੋ ਔਰ ਇੰਸਟੀਟਿਊਸ਼ਨਲੀ ਵੀ ਤੁਸੀਂ ਆਪਣਾ ਕੰਟਰੀਬਿਊਸ਼ਨ ਕਰ ਸਕਦੇ ਹੋ।
ਬਿਲਕੁਲ sir.
ਇਹਨਾਂ ਚੀਜ਼ਾਂ ਦਾ ਫਾਇਦਾ ਮਿਲਦਾ। ਸੋ ਸਾਰੇ ਵਿਦਿਆਰਥੀ, ਬਹੁਤ ਮਹੱਤਵਪੂਰਨ ਜਾਣਕਾਰੀ ਸੀ। ਕੋਈ ਹੋਰ ਜਾਣਕਾਰੀ ਚਾਹੀਦੀ ਹੈ, ਤੁਸੀਂ ਅਪਲਾਈ ਕਰਨਾ ਹੈ ਲੈਂਡਮਾਰਕ ਦੇ ਜ਼ਰੀਏ। ਮੋਰ ਦੈਨ ਸੌ Colleges Canada ਦੇ ਵਿੱਚ directly Universities and Colleges Landmark directly associate ਹੈ। ਸੋ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਤੁਸੀਂ ਟੈਲੀਫੋਨ ਕਰੋ, ਪਰਸਨਲੀ ਮਿਲੋ, ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਜਾਓ ਤੇ Canada ਲਈ ਅਪਲਾਈ ਕਰੋ। Thank you so much, thank you so much.
Thank you, thank you so much, thank you so much.